ਉਸੀ ਵੀ ਸ਼ੋਰ ਟਾਈਮ ਰੂਮ ਲੈਂਦੇ ਹੋ ਨਾ ਜੀ ਹੋਟਲਾਂ ਤੇ ਸੌਂ ਫਸਮ ਕੇ ਲਿਓ ਪੁੱਤ ਕਦੇ ਵੀ ਆ ਕੇ ਠਪ ਠਕ ਠਕ ਕਰ ਸਕਦੇ ਐ ਤੇ ਇਸ ਛਾਪਾ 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 ਪੈ ਗਿਆ ਹੋਟਲ 'ਚ ਛਾਪਾ ਜੋੜਿਆਂ ਨੂੰ ਪੈ ਗਿਆ ਛਾਪਾ ਹੁਣ ਖਬਰ ਵਿਸਤਾਰ ਨਾਲ ਸੁਣੋ ਆਓ ਜੀ ਆਓ ਜੀ ਆਓ ਚਲੋ ਬਾਹਰ ਆਓ ਕਮਰੇਜੋ ਬਾਹਰ ਆਓ ਉਕੋਚ ਇਹੋ ਜਿਹਾ ਵਤੀਰਾ ਹੋਇਆ ਜੀ ਅੱਜ ਪੰਜਾਬ ਦੇ ਇੱਕ ਸ਼ਹਿਰ ਦੇ ਵਿੱਚ ਸ਼ੋਰ ਟਾਈਮ ਰੂਮ ਲੈਣ ਵਾਲੇ ਜੋੜੇ ਬਣਾਏ ਯਾਨੀ ਕਿ ਹੋਟਲ ਦੇ ਵਿੱਚ ਅਕਸਰ ਰੂਮ ਲੈਂਦੇ ਨੇ ਜੋੜੇ ਔਰ ਸ਼ੋਰ ਟਾਈਮ ਵਾਸਤੇ ਵੀ ਲੈਂਦੇ ਨੇ ਸੋ ਇਹੋ ਜੇ ਹੋਟਲਾਂ ਦੇ ਵਿੱਚ ਰੇਡ ਕਰ ਦਿੱਤੀ ਗਈ ਜੀ ਪੰਜਾਬ ਪੁਲਿਸ ਵੱਲੋਂ ਔਰ ਖਾਸ ਕਰ ਰੇਡ ਜਿਹੜੀ ਹੈ ਡੀਸੀ ਦੇ ਹੁਕਮਾਂ ਤੇ ਹੋਈ ਹੈ ਔਰ ਕਿਉਂ ਹੋਈ ਹੈ ਉਹ ਵੀ ਵਿਸਤਾਰ ਨਾਲ ਦੱਸਾਂਗੇ ਪਰ ਘੱਟੋ ਘੱਟ ਇਸ ਰੇਡ ਦੇ ਵਿੱਚ ਉਹ ਜੋੜੇ ਦਲੀਲ ਜਰੂਰ ਮਹਿਸੂਸ ਕਰਗੇ ਜੀ ਜਿਹੜੇ ਕਿ ਬਾਲਗ ਸਨ ਔਰ ਆਪਣੀ ਮਰਜ਼ੀ ਦੇ ਨਾਲ ਹੋਟਲਾਂ ਦੇ ਵਿੱਚ ਕਮਰੇ ਲੈ ਕੇ ਬੈਠੇ ਕੋਈ ਤਾਂ ਨਹੀਂ ਯਾਨੀ ਕਿ ਸ਼ਾਰਟ ਟਾਈਮ ਰੂਮ ਸੀ ਉਹਨਾਂ ਨੇ ਲਿਆ ਜੋ ਦੱਸਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ ਤੋਂ ਆ ਘਟਨਾ ਦੀ ਬਰਨਾਲਾ ਦੀ ਬਰਨਾਲਾ ਦੇ ਹੋਟਲਾਂ ਦੇ ਵਿੱਚ 200 ਤੋਂ ਵੱਧ ਪੁਲਿਸ ਬਲਾਦਮਨ ਰੇਡ ਮਾਰੀ 10 ਐਫਐਸਓ ਸੀ ਜੀ ਨਾਲ ਉਹਨਾਂ ਦੇ ਅਫਸਰ ਸੀਗੇ ਜੀ ਡੀਸੀ ਸਾਹਿਬਾਨ ਦੇ ਹੁਕਮ થી ਐਸਜੀਐਮ ਟੀਮ ਦਾ ਇੰਚਾਰਜ ਬਣੇ ਹੋਏ ਸਨ ਔਰ ਰੇਡ ਹੋਈ ਕਿਉਂ ਜੀ ਕਹਿੰਦੇ ਜੀ ਇਹੋ ਜਿਹੜੇ ਹੋਟਲ ਨੇ ਉੱਥੇ ਸ਼ੋਰ ਟਾਈਮ ਰੂਮ ਮਿਲਦੇ ਨੇ ਔਰ ਖਾਸ ਕਰ ਨਬਾਲ ਕਾਰਨ ਵੀ ਮਿਲ ਜਾਂਦੇ ਨੇ ਫਿਰ ਇਹ ਹੋਟਲਾਂ ਦੇ ਬਿਲਡਿੰਗ ਬਾਇਲਰ ਕੋਈ ਨਹੀਂ ਮੰਨੇ ਜੀ ਯਾਨੀ ਕਿ ਹੋਟਲਾਂ ਤੇ ਜੇ ਕਿਚਨ ਬਣੀ ਹੈ ਤੇ ਉੱਥੇ ਫਾਇਰ ਇਕੁਪਮੈਂਟ ਹੈ ਨਹੀਂ ਗੇ ਜੇਦੇ ਨਾਲ ਕੱਲ ਨੂੰ ਅੱਗ ਲੱਗ ਜਾਵੇ ਕੋਈ ਫਾਇਰ ਸੇਫਟੀ ਹੈ ਨਹੀਂ ਗਈ ਉਹ ਇਹੋ ਜੀ ਇਹ ਬਰੀਕੀਆਂ ਵੀ ਜਾਂਚੀਆਂ ਗਈਆਂ ਜੀ ਸੋ ਚਲੋ ਠੀਕ ਹੈ ਜਾਂਚਣੀਆਂ ਵੀ ਚਾਹੀਦੀਆਂ ਜੀ ਸੁਰੱਖਿਆ ਦਾ ਮਸਲਾ ਵਾ ਪਰ ਜਦੋਂ ਪੁਲਿਸ ਇੰਨਾ ਹੋਟਲਾਂ ਤੇ ਪਹੁੰਚੀ ਤੇ ਸਾਰੇ ਕਮਰਿਆਂ ਚੋਂ ਬਾਹਰ ਕੱਢ ਲਏ ਗਏ ਜੀ ਉਹ ਜ਼ਿਆਦਾਤਰ ਜੋੜੇ ਸਨ ਔਰ ਸ਼ੋਰਟ ਟਾਈਮ ਰੂਮ ਲੈ ਸੀ ਮੈਨੇ ਕਹ ਰਹਾ ਸ਼ੋਰਟ ਟਾਈਮ ਨੇ ਪੁਲਸ ਆਪ ਕਹਿ ਰਹੀ ਹੈ ਤੋ ਚਲੋ ਜੀ ਭਾਜੜਾ ਪੈ ਗਿਆ ਉਹਨਾਂ ਨੂੰ ਕੋਈ ਨੇ ਮੂੰਹ ਟੱਕਿਆ ਜੀ ਮੂੰਹ ਟੱਕ ਟੋਕੇ ਬਾਹਰ ਆਏ ਜੀ ਫਿਰ ਲਾਈਨ ਬਣਾ ਕੇ ਖੜੇ ਹੋ ਗਏ ਜੀ ਕੱਲੇ ਕੱਲੇ ਦਾ ਨਾਮ ਪਤਾ ਨੋਟ ਹੋਇਆ ਪੁੱਛ ਗੇ ਚ ਹੋਈ ਤੋ ਘਟੋ ਘਟ ਚਲੋ ਇੱਕ ਸੁਖਤ ਗੱਲ ਰਹੀ ਹੈ ਕਿ ਕਿਉਂਕਿ ਕਾਨੂੰਨ ਇਜਾਜ਼ਤ ਦਿੰਦਾ ਵਾ ਜੇ ਕੋਈ ਬਾਲਗ ਹੈ ਤੇ ਉਸਨੂੰ ਰੋਕਿਆ ਨਹੀਂ ਜਾ ਸਕਦਾ ਕਿਤੇ ਰੂਮ ਲੈਣ ਤੋਂ ਜੇ ਉਹ ਆਈਡੀ ਉਡੀ ਉਹਨੇ ਸਹੀ ਦਿੱਤੀ ਹੈ ਇਸ ਕਰਕੇ ਪੁਲਸ ਉਹਨਾਂ ਨੂੰ ਨਾਲ ਤਾਂ ਨਹੀਂ ਲੈ ਗਈ ਜੀ ਪਰ ਉਹਨਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀਆਂ ਦਾ ਪਾਤੀਆਂ ਨਾਮ ਪਤੇ ਨੋਟ ਹੋ ਗਏ ਹੁਣ ਦਿਮਾਗ ਤੇ ਟੈਨਸ਼ਨ ਲੈਣੀ ਹੈ ਕਿਉਂਕਿ ਜ਼ਿਆਦਾਤਰ ਇਹੋ ਜਿਹੇ ਜਿਹੜੇ ਜੋੜੇ ਹੁੰਦੇ ਨੇ ਛੋਟੇ ਟਾਈਮ ਵੱਲੇ ਘਰ ਘਾਟ ਹੀ ਦੱਸਦੇ ਹੁੰਦੇ ਨੇ ਸੋ ਟੈਨਸ਼ਨ ਆਣੀ ਕਿ ਭਾਈ ਕੱਲ ਨੂੰ ਘਰ ਕੋਈ ਚਿੱਠੀ ਨਾ ਆ ਜੇ ਜਾਂ ਕੱਲ ਨੂੰ ਕੋਈ ਪੁਲਿਸ ਵਾਲਾ ਨਾ ਆ ਜੇ ਜਾਂ ਕੱਲ ਨੂੰ ਕੋਈ ਫੋਨ ਨਾ ਆ ਜੇ ਜੀ ਦੁਬਾਰਾ ਪੇਸ਼ ਹੋਵੋ ਜੀ ਫਿਲਹਾਲ ਤਾਂ ਉਹਨਾਂ ਨੂੰ ਛੱਡ ਦਿੱਤਾ ਹੋਇਆ ਪਰ ਇਸ ਦੇ ਨਾਲ ਨਾਲ ਪੁਲਿਸ ਨੇ ਕਈ ਹੋਟਲ ਸੀਲ ਕਰ ਦਿੱਤੇ ਆ ਜੀ ਸੋ ਆਪਰੇਸ਼ਨ ਕਿਉਂ ਚੱਲਿਆ ਜੀ ਕਿਵੇਂ ਚੱਲਿਆ ਉਹ ਵੀ ਤੁਹਾਨੂੰ ਦਿਖਾ ਦੰਨੇ ਆ ਫਿਲਹਾਲ ਇੰਨੀ ਗੱਲ ਕਲੀਅਰ ਹੈ ਜੀ ਕਿ ਜੇਕਰ ਤੁਸੀਂ ਵੀ ਛੋਟੇ ਟਾਈਮ ਰੂ ਉਹਤ ਕਦੇ ਵੀ ਆ ਕੇ ਠਕ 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 ਕਰ ਸਕਦੀ ਹੈ ਤੇ ਇਸ ਕਰਕੇ ਇਹ ਘਟਨਾ ਜਿਹੜੀ ਆ ਬਰਨਾਲਾ ਚ ਵਾਪਰੀ ਹੈ ਔਰ ਕਿਵੇਂ ਵਾਪਰੀ ਹੈ ਤੁਹਾਨੂੰ ਦਿਖਾ ਦਿੰਨੇ ਆ ਜੀ ਤੁਸੀਂ ਆਪ ਹੀ ਦੇਖ ਲਓ ਜੀ ਇਹ ਜਿਹੜਾ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਵੱਲੋਂ ਜਿਹੜੀਆਂ ਕਾਫੀ ਸਾਰੀਆਂ ਸ਼ਿਕਾਇਤਾਂ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਬਰਨਾਲਾ ਤੇ ਐਸਐਸਪੀ ਸਾਹਿਬ ਬਰਨਾਲਾ ਕੋਲੇ ਪਹੁੰਚ ਰਹੀਆਂ ਸੀ ਕਿ ਬਰਨਾਲੇ ਦੇ ਵਿੱਚ ਕਾਫੀ ਜ਼ਿਆਦਾ ਹੋਟਲ ਨੇ ਜਿਹੜੇ ਬਿਨਾਂ ਜਿਹੜਾ ਨਾਰਮਸ ਨੂੰ ਪੂਰਾ ਕਰਦੇ ਹੋਏ ਚੱਲ ਰਹੇ ਨੇ ਉਹਨਾਂ ਵੱਲੋਂ ਪ੍ਰਸ਼ਾਸਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਨਹੀਂ ਕੀਤੀ ਜਾ ਰਹੀ ਤੇ ਇਸ ਤੋਂ ਇਲਾਵਾ ਇਹ ਵੀ ਖਦਸ਼ਾ ਜਤਾਇਆ ਗਿਆ ਸੀ ਕਿ ਇੱਥੇ ਜਿਹੜੇ ਨਾਬਾਲਗ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਵੀ ਸ਼ਾਰਟ ਟਾਈਮ ਵਾਸਤੇ ਜਿਹੜੇ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਜਿਹੜੇ ਕਪਲਸ ਨੇ ਉਹ ਇੱਥੇ ਕਿਰਾਏ ਤੇ ਜਿਹੜੇ ਕਮਰੇ ਲੈਂਦੇ ਨੇ ਜਿਹਦੇ ਵਿੱਚ ਕਿ ਮਤਲਬ ਕਿ ਬਹੁਤ ਸ਼ਾਰਟ ਟਾਈਮ ਵਾਸਤੇ ਕਿ ਮੰਨ ਲਓ 1-2 ਘੰਟੇ ਵਾਸਤੇ ਕਮਰਾ ਕਿਰਾਏ ਤੇ ਲਿਆ ਫਿਰ ਅਗਲਾ ਹੋਰ ਕਪਲ ਆ ਗਿਆ ਸੋ ਇਹੋ ਜਿਹਿਆਂ ਵੀ ਖਰਚਾ ਜਤਾਇਆ ਜਾ ਰਿਹਾ ਸੀਗਾ ਇਹ ਸਾਰੀਆਂ ਗੱਲਾਂ ਨੂੰ ਤੇ ਸ਼ਿਕਾਇਤਾਂ ਨੂੰ ਦੇਖਦੇ ਹੋਏ ਮਾਰਯੋਗ ਡੀਸੀ ਸਾਹਿਬ ਬਰਨਾਲਾ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਜਿਹਦੇ ਵਿੱਚ ਕੇ ਐਸ ਡੀ ਐਮ ਸਾਹਿਬ ਬਰਨਾਲਾ ਉਹਨੂੰ ਹੈਡ ਕਰਦੇ ਨੇ ਉਹ ਕਮੇਟੀ ਦੀ ਡਿਊਟੀ ਲਗਾ ਕੇ ਸਾਰੇ ਹੀ ਹੋਟਲਾਂ ਦੀ ਜਿਹੜੀ ਅੱਜ ਚੈਕਿੰਗ ਕਰਵਾਈ ਗਈ ਆ ਜਿਹਦੇ ਵਿੱਚ ਵੱਖ-ਵੱਖ ਸਿਵਲ ਡਿਪਾਰਟਮੈਂਟਸ ਦੇ ਜਿਹੜੇ ਆਫੀਸਰਸ ਨੇ ਉਹ ਸਾਡੇ ਨਾਲ ਲਗਾਏ ਗਏ ਨੇ ਜਿਵੇਂ ਕਿ ਇੱਥੇ ਅਸੀਂ ਆ ਹਾਟਲ ਦੀ ਚੈਕਿੰਗ ਕਰ ਰਹੇ ਹਾਂ ਇੱਥੇ ਸਾਡੇ ਇਹ ਆਈਟੀਆਈ ਚੌਂਕ ਦੇ ਟੋਟਲ ਆਲ ਓਵਰ 10-12 ਹੋਟਲ ਪੂਰੇ ਬਰਨਾਲੇ ਸ਼ਹਿਰ ਦੇ ਵਿੱਚ ਨੇ ਜਿੱਥੇ ਸਾਡੀਆਂ ਵੱਖ-ਵੱਖ ਟੀਮਾਂ ਚੈਕਿੰਗ ਕਰ ਰਹੀਆਂ ਨੇ 100 ਦੇ ਕਰੀਬ ਪੁਲਿਸ ਮੁਲਾਜ਼ਮ ਲਾਇਆ ਹੋਇਆ ਤੇ 5 ਐਸਐਚਓ ਲਾਏ ਗਏ ਨੇ ਤੇ 10 ਸਾਡੇ ਸਿਵਲ ਦੇ ਜਿਹੜੇ ਅਫਸਰ ਨੇ ਉਹ ਲਗਾਏ ਗਏ ਨੇ ਜਿਵੇਂ ਇੱਥੇ ਆਪਾਂ ਚੈਕਿੰਗ ਕਰ ਰਹੇ ਹਾਂ ਇੱਥੇ ਡਿਸਟ੍ਰਿਕਟ ਫਾਇਰ ਅਫਸਰ ਤੇ ਜਿਹੜੇ ਸਾਡੇ ਬੀਡੀਪੀਓ ਸਾਹਿਬ ਬਰਨਾਲਾ ਇਹ ਇੱਥੇ ਚੈਕਿੰਗ ਕਰ ਰਹੇ ਨੇ ਹਾਜ਼ਰ ਨੇ ਸਾਰਿਆਂ ਨੂੰ ਜਿਹੜਾ ਐਸਡੀਐਮ ਸਾਹਿਬ ਬਰਨਾਲਾ ਵੱਲੋਂ ਏਮਪਾਵਰ ਕੀਤਾ ਗਿਆ ਤੇ ਜੋ ਹੁਣ ਤੱਕ ਜਿਹੜੀ ਚੈਕਿੰਗ ਕੀਤੀ ਗਈ ਹੈ ਉਹਦੇ ਵਿੱਚ ਇੱਕ ਤਾਂ ਇਹਨਾਂ ਦਾ ਰਿਕਾਰਡ ਕਬਜ਼ੇ ਚ ਲਿਆ ਗਿਆ ਵੈਰੀਫਾਈ ਕਰਨ ਵਾਸਤੇ ਕਿਸੇ ਮਾਈਨਰ ਨੂੰ ਤਾਂ ਨਹੀਂ ਕਮਰਾ ਕਿਰਾਏ ਤੇ ਦਿੱਤੇ ਗਿਆ ਇਸ ਤੋਂ ਇਲਾਵਾ ਚੈਕਿੰਗ ਵਿੱਚ ਪਾਇਆ ਗਿਆ ਕਿ ਇਹਨਾਂ ਵਿੱਚ ਕੋਈ ਜਿਹੜਾ ਸੀਐਲਯੂ ਇਸ ਤੋਂ ਇਲਾਵਾ ਜਿਹੜੀ ਫਾਇਰ ਸੇਫਟੀ ਦੀ ਐਨਓਸੀ ਉਹ ਇਹਨਾਂ ਕੋਲ ਨਹੀਂ ਸੀ ਤੇ ਜਿਹੜਾ ਬਿਲਡਿੰਗ ਪਲਾਨ ਦੇ ਅਪਰੂਵਲਸ ਨੇ ਉਹ ਨਹੀਂ ਉਹ ਉਹਨਾਂ ਕੋਲ ਨਹੀਂ ਪੇਸ਼ ਕਰ ਸਕੇ ਸੋ ਇਹਨਾਂ ਨੂੰ ਅਸੀਂ ਫਰਦਰ ਟਾਈਮ ਬੀਂਗ ਇਹਨਾਂ ਨੂੰ ਬੰਦ ਕਰਾਂਗੇ ਤੇ ਫਰਦਰ ਇਹਨਾਂ ਨੂੰ ਜਿਹੜਾ ਹਦਾਇਤ ਕੀਤੀ ਗਈ ਆ ਹੋਟਲ ਦੇ ਮਾਲਕਾਂ ਨੂੰ ਕਿ ਆਪਣਾ ਜਿਹੜੇ ਵੀ ਪ੍ਰੂਫ ਵਗੈਰਾ ਨੇ ਉਹ ਮੰਨ ਜੋ ਕੇ ਐਸ ਡੀ ਐਮ ਸਾਹਿਬ ਕੋਲੇ ਪੇਸ਼ ਕਰਨ ਤੇ ਉਸ ਤੋਂ ਬਾਅਦ ਹੀ ਇਹ ਹੋਟਲ ਜਿਹੜੇ ਆ ਚਾਲੂ ਕੀਤਾ ਜਾ ਰਹੇ ਜਿਵੇਂ ਕੋਈ ਨਾਂ ਵਾਲਕ ਦਾ ਤੁਸੀਂ ਕਹਦੇ ਸੀ ਵੀ ਨਾਂ ਵਾਲਕਾਂ ਦੀ ਰੂਮ ਵਗੈਰਾ ਕੋਈ ਐਵੇਂ ਨਾ ਮਿਲਿਆ ਕੋਈ ਕਹਿ ਸਕਦੇ ਨੇ ਹਾਲੇ ਆਪਾਂ ਵੈਰੀਫਾਈ ਕਰ ਰਹੇ ਆ ਜੋ ਪ੍ਰੈਜ਼ੈਂਟਲੀ ਜੋ ਇਸ ਟਾਈਮ ਠਹਿਰੇ ਹੋਏ ਨੇ ਉਹਨਾਂ ਵਿੱਚੋਂ ਸਾਨੂੰ ਕੋਈ ਨਹੀਂ ਮਿਲਿਆ ਬਟ ਆਪਾਂ ਇਹਨਾਂ ਦੇ ਸਾਰੇ ਹੀ ਰਜਿਸਟਰ ਕਬਜ਼ੇ 'ਚ ਲਏ ਨੇ ਉਹਨਾਂ 'ਚ ਅਸੀਂ ਚੈੱਕ ਕਰਾਂਗੇ ਕਿ ਪਿਛਲੇ ਟਾਈਮ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਲੋਕ ਨੇ ਇੱਥੇ ਰਹਿ ਕੇ ਗਏ ਨੇ ਉਹਨਾਂ ਦੇ ਆਈਡੈਂਟੀਟੀ ਪ੍ਰੂਫ ਨਾਲ ਲੱਗੇ ਨੇ ਜਾਂ ਨਹੀਂ ਆਈਡੈਂਟੀਟੀ ਪ੍ਰੂਫਸ ਤੋਂ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਕੋਈ ਮਾਈਨਰ ਨੂੰ ਤਾਂ ਨਹੀਂ ਕਮਰਾ ਦਿੱਤਾ ਗਿਆ ਕਰ ਹੁਣ ਜਿਵੇਂ ਕੀ ਇੱਥੇ ਮਤਸੀਲ ਕੀਤਾ ਗਿਆ ਤੇ ਕੁਝ ਔਰਤਾਂ ਤੇ ਕੁਝ ਪੌਲ ਜੀ ਬੱਚੇ ਤੇ ਲੜਕੀਆਂ ਜਿਹੜੀਆਂ ਕਿ ਗ੍ਰਾਮਦ ਹੋਈਆਂ ਨੇ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੀਦਾ ਜੀ ਦੇਖੋ ਆਪਾਂ ਬਰਾਮਦ ਕੀਤਾ ਨਹੀਂ کہہ ਸਕਦੇ ਇਹਨਾਂ ਨੂੰ ਕਮਰਾ ਕਿਰਾਏ ਤੇ ਦਿੱਤਾ ਗਿਆ ਸੀ ਉਹ ਸ਼ਾਰਟ ਟਰਮ ਦੇ ਹੀ ਕਿਰਾਏ ਤੇ ਦਿੱਤਾ ਗਿਆ ਸੀਗਾ ਅਸੀਂ ਕਿਉਂਕਿ ਹੁਣ ਹਾਟਲ ਨੂੰ ਬੰਦ ਕਰਾ ਰਹੇ ਹਾਂ ਇਸ ਕਰਕੇ ਇਹਨਾਂ ਨੂੰ ਵੀ ਇੱਥੋਂ ਜਿਹੜਾ ਖਾਲੀ ਕਰਾਇਆ ਗਿਆ ਤੇ ਫਰਦਰ ਉਹਨਾਂ ਲਈ ਅਸੀਂ ਡਿਟੇਲਸ ਜ਼ਰੂਰ ਲਈਆਂ ਨੇ ਸੌਦਾ ਟ ਉਹਨਾਂ ਦੀ ਜਿਹੜੀ ਹੈ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਜੀ ਤੁਸੀਂ ਫਾਇਰ ਸੇਫਟੀ ਦਾ ਸੀਰਜ ਵਗੈਰਾ ਉਹਦੇ ਵਿੱਚ ਇਹਨਾਂ ਨੇ ਉਹ ਸੱਤਾਂ ਨੇ ਗੋਲਿਆ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਬੰਦੇ ਹੋ ਜੀ ਬਿਲਕੁਲ ਜਿਵੇਂ ਹਰ ਇੱਕ ਜਿਹੜਾ ਵੀ ਕਮਰਸ਼ੀਅਲ ਅਦਾਰਾ ਹੁੰਦਾ ਉਹਦੇ ਅਲੱਗ-ਅਲੱਗ ਜਿਹੜੇ ਨਾਰਮਸ ਹੁੰਦੇ ਨੇ ਫਾਇਰ ਸੇਫਟੀ ਦੇ ਨਾਰਮਸ ਹੁੰਦੇ ਨੇ ਜਿੰਨੇ ਕਮਰੇ ਬਣਾਏ ਗਏ ਨੇ ਉੱਥੇ ਫਾਇਰ ਸੇਫਟੀ ਇਕੁਪਮੈਂਟ ਜ਼ਰੂਰੀ ਹੁੰਦਾ ਫੋਰ ਐਗਜ਼ਾਮਪਲ ਆਪਾਂ ਜਿਹੜਾ ਹੁਣ ਹੋਟਲ ਚੈੱਕ ਕੀਤਾ ਇੱਥੇ ਜਿਹੜਾ ਕਿਚਨ ਆ ਉਹ ਕਿਚਨ ਦੇ ਵਿੱਚ ਜੋ ਐਸ ਪਰ ਨਾਰਮਸ ਜਿਹੜਾ ਫਾਇਰ ਸੇਫਟੀ ਇਕੁਪਮੈਂਟ ਲੱਗਣਾ ਜ਼ਰੂਰੀ ਹੁੰਦਾ ਉਹ ਇੱਥੇ ਇਹਨਾਂ ਦੇ ਨਹੀਂ ਸੀ ਲੱਗਿਆ ਹੋਇਆ ਤੇ ਉੱਪਰ ਵੀ ਕੰਨੀ ਜਿਹੜੀ ਇਹਨਾਂ ਨੇ ਪਾਈਪ ਹੀ ਲਗਾਈ ਹੋਈ ਆ ਜਿਹਦੇ ਵਿੱਚ ਕਿ ਉਹਦੇ ਕਨੈਕਸ਼ਨ ਨਹੀਂ ਦਿੱਤੇ ਹੋਏ ਫਾਇਰ ਸੇਫਟੀ ਦੇ ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹਨਾਂ ਦੇ ਉੱਤੇ ਜਿਹੜਾ ਬਣਦੀ ਕਾਰਵਾਈ ਆ ਕੀ ਕੀਤੀ ਜਾਏਗੀ ਹੁਣ ਅਸੀਂ ਜਿਹੜਾ ਫਿਲਹਾਲ ਜਿਹੜੇ ਨੇ ਦੋ ਹੋਟਲ ਸੀਲ ਕਰ ਚੁੱਕੇ ਆ ਹੁਣ ਤੱਕ ਇੱਕ ਤਾਂ ਹੋਟਲ ਕੈਨੇਡਾ ਹੈਗਾ ਜੀ ਤੇ ਇੱਕ ਹੋਟਲ ਮਿਲਨ ਹੈਗਾ ਤੇ ਫਰਦਰ ਜਿਹੜੀ ਚੱਲ ਰਹੀ ਆ